ਨਮਸਕਾਰ ਜੀ ਸਾਰਿਆਂ ਨੂੰ, ChatoriNikko ਵਿੱਚ ਤੁਹਾਡਾ ਸਵਾਗਤ ਹੈ। ਆਸ਼ਾ ਕਰਦੇ ਹਾਂ ਖੁਸ਼ ਅਤੇ ਤੰਦਰੁਸਤ ਹੋਵੋਗੇ, ਆਪੋ ਆਪਣੇ ਕੰਮਾਂ ਵਿੱਚ ਵਿਅਸਤ ਹੋਵਾਂਗੇ। ਅੱਜ ਤੁਹਾਨੂੰ ਅਸੀਂ ਪਿਆਜ਼ ਅਤੇ ਮਟਰ ਦੀ ਕੜੀ ਬਣਾ ਕੇ ਦਿਖਾਵਾਂਗੇ ਜੋ ਬਹੁਤ ਵਧੀਆ ਤਿਆਰ ਹੋਵੇਗੀ। ਇੱਧਰ ਆਪਾਂ ਕੜਾਈ ਵਿੱਚ ਤੇਲ ਗਰਮ ਕਰ ਲਿਆ, ਵਿੱਚ ਆਪਾਂ ਜੀਰਾ ਪਾਇਆ, ਕੱਟਿਆ ਹੋਇਆ ਅਦਰਕ ਪਾਇਆ ਅਤੇ ਲਸਣ, ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ। ਤੇ ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਿਆਜ਼ ਅਤੇ ਹਰੀ ਮਿਰਚਾਂ ਪਾਵਾਂਗੇ ਤੇ ਉਹਨਾਂ ਨੂੰ ਵੀ ਭੁੰਨ ਲਵਾਂਗੇ। ਦੇਖੋ ਇਹ ਆਪਣੇ ਭੁੱਜ ਗਏ। ਇਹਦੇ ਵਿੱਚ ਹੁਣ ਆਪਾਂ ਹਲਦੀ ਪਾਵਾਂਗੇ ਤੇ ਨਮਕ ਪਾਵਾਂਗੇ, ਧਨੀਆ ਪਾਊਡਰ। ਤੁਸੀਂ ਮਿਰਚਾਂ ਪਾਉਣੀਆਂ ਚਾਹੁੰਦੇ ਹੋ ਤਾਂ ਮਿਰਚ ਪਾਊਡਰ ਵੀ ਪਾ ਸਕਦੇ ਹੋ, ਪਰ ਆਪਾਂ ਹਰੀਆਂ ਮਿਰਚਾਂ ਪਾਈਆਂ ਸੀ। ਦੇਖੋ ਆਪਣਾ ਮਸਾਲਾ ਤਿਆਰ ਹੋ ਗਿਆ। ਹੁਣ ਇਹਦੇ ਵਿੱਚ ਆਪਾਂ ਹਰੇ ਮਟਰ ਪਾਵਾਂਗੇ ਤੇ ਇਹਨੂੰ ਵੀ ਆਪਾਂ ਮਸਾਲੇ ਵਿੱਚ ਮਿਕਸ ਕਰ ਲਵਾਂਗੇ। ਤੇ ਹੁਣ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਦੇਵਾਂਗੇ ਤਾਂ ਕਿ ਆਪਣੇ ਮਟਰ ਬਣ ਜਾਣ। ਮਿਕਸ ਕਰਕੇ ਇਹਨੂੰ ਉੱਪਰੋਂ ਢੱਕ ਦੇਵਾਂਗੇ, ਆਪਣੇ ਮਟਰ ਪੱਕ ਜਾਣਗੇ। ਜਿੰਨੇ ਚਿਰ ਆਪਣੇ ਮਟਰ ਪੱਕਦੇ, ਇੱਧਰ ਆਪਾਂ ਬੇਸਣ ਲੈ ਲਿਆ, ਬੇਸਣ ਆਪਾਂ ਲੱਸੀ ਵਿੱਚ ਘੋਲ ਲਵਾਂਗੇ। ਆਪਣੇ ਹਿਸਾਬ ਨਾਲ ਜਿੰਨੀ ਤੁਸੀਂ ਕੜੀ ਬਣਾਉਣਾ ਚਾਹੁੰਦੇ ਹੋ ਬੇਸਣ ਘੋਲ ਲਓ। ਲੱਸੀ ਨਹੀਂ ਹੈ ਤਾਂ ਤੁਸੀਂ ਦਹੀਂ ਵਿੱਚ ਵੀ ਘੋਲ ਸਕਦੇ ਹੋ। ਦੇਖੋ ਇੱਧਰ ਆਪਣੇ ਮਟਰ ਬਣ ਗਏ। ਦੇਖੋ ਕਿੰਨੇ ਵਧੀਆ ਆਪਣਾ ਮਸਾਲਾ ਪੱਕ ਕੇ ਤਿਆਰ ਹੋ ਗਿਆ। ਇਹਦੇ ਵਿੱਚ ਆਪਣਾ ਬੇਸਣ ਅਤੇ ਲੱਸੀ ਦਾ ਘੋਲ ਤਿਆਰ ਕੀਤਾ ਸੀ ਉਹ ਪਾਵਾਂਗੇ। ਤੁਹਾਡੇ ਕੋਲ ਦਹੀਂ ਜਾਂ ਲੱਸੀ ਨਹੀਂ ਹੁੰਦੀ ਤਾਂ ਤੁਸੀਂ ਇਮਲੀ ਦਾ ਘੋਲ ਤਿਆਰ ਕਰਕੇ ਉਹਦੇ ਵਿੱਚ ਵੀ ਬੇਸਣ ਘੋਲ ਸਕਦੇ ਹੋ, ਪਰ ਪਿੰਡਾਂ ਵਿੱਚ ਲੱਸੀ ਆਮ ਮਿਲ ਜਾਂਦੀ ਹੈ, ਤਾਂ ਕਰਕੇ ਆਪਾਂ ਲੱਸੀ ਹੀ ਲਈ ਹੈ। ਤੇ ਇਹਨੂੰ ਆਪਾਂ ਇਸ ਤਰ੍ਹਾਂ ਹੀ ਹਿਲਾਉਂਦੇ ਹੋਏ ਉਬਾਲਾ ਆਉਣ ਤੀਕ ਹਿਲਾਵਾਂਗੇ। ਦੇਖੋ ਇਸ ਤਰ੍ਹਾਂ ਕਰਦੇ ਆਪਣੀ ਹੀ ਇਹ ਪੱਕਣ ਤੇ ਤਿਆਰ ਹੋ ਗਈ ਤੇ ਕੜੀ ਆਪਣੀ ਸੰਘਣੀ ਹੋ ਗਈ। ਹੁਣ ਇਹਦੇ ਵਿੱਚ ਆਪਾਂ ਪਾਣੀ ਪਾਵਾਂਗੇ। ਆਪਾਂ ਜਿਤਨੀ ਸੰਘਣੀ ਰੱਖਣਾ ਚਾਹੁੰਦੇ ਹਾਂ ਉਨੀ ਰੱਖ ਸਕਦੇ ਹਾਂ। ਤੇ ਉਬਾਲੀ ਆਉਣ ਤੀਕ ਆਪਾਂ ਇਸ ਤਰ੍ਹਾਂ ਹੀ ਹਿਲਾਵਾਂਗੇ।
ਦੇਖੋ ਆਪਣੀ ਕੜੀ ਰਿੱਝਣ ਲੱਗ ਗਈ ਤੇ ਇਹਨੂੰ ਹੁਣ ਆਪਾਂ ਢੱਕ ਕੇ ਪਕਾਵਾਂਗੇ। ਦੇਖੋ ਕਿੰਨੀ ਵਧੀਆ ਆਪਣੀ ਕੜੀ ਰਿੱਝੀ ਜਾਂਦੀ ਹੈ। ਜਿੰਨੀ ਹੀ ਵਧੀਆ ਆਪਣੀ ਕੜੀ ਰੱਜ ਕੇ ਤਿਆਰ ਹੋਵੇਗੀ, ਉਨੀ ਹੀ ਵਧੀਆ ਤੇ ਟੇਸਟੀ ਬਣਦੀ ਹੈ। ਕਹਿੰਦੇ ਕੜੀ ਨੂੰ ਵਾਹਵਾ ਉਬਾਲੇ ਦੇਣ ਨਾਲ ਹੀ ਕੜੀ ਵਧੀਆ ਬਣਦੀ ਹੈ। ਦੇਖੋ ਆਪਣੀ ਕੜੀ ਕਿੰਨੀ ਵਧੀਆ ਰਿੱਝੀ ਜਾਂਦੀ ਹੈ। ਇਸ ਤੋਂ ਆਪਾਂ ਦਸ ਤੋਂ ਪੰਦਰਾਂ ਮਿੰਟ ਵਾਸਤੇ ਪਕਾਵਾਂਗੇ। ਪਕਾਉਣ ਤੋਂ ਬਾਅਦ ਆਪਾਂ ਇਹਦੇ ਵਿੱਚ ਕੱਟਿਆ ਹੋਇਆ ਹਰਾ ਧਨੀਆ ਪਾ ਦਿਆਂਗੇ ਅਤੇ ਆਪਣੇ ਕੋਲ ਕਸੂਰੀ ਮੇਥੀ ਸੀ, ਆਪਾਂ ਉਹ ਵੀ ਪਾਵਾਂਗੇ। ਦੇਖੋ ਆਪਾਂ ਧਨੀਆ ਮਿਕਸ ਕਰ ਲਿਆ ਤੇ ਆਪਣੀ ਕੜੀ ਕਿੰਨੀ ਵਧੀਆ ਅਤੇ ਹਲਦੀ ਦਾ ਰੰਗ ਵੀ ਕਿੰਨਾ ਵਧੀਆ ਬਣ ਕੇ ਤਿਆਰ ਹੋ ਹੋ ਗਈ ਆਪਣੀ ਕੜੀ। ਚੈਨਲ ਤੇ ਪਹਿਲੀ ਵਾਰ ਆਏ, ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਸਾਡੀ ਇਹ ਕੜੀ ਦੀ ਰੈਸਪੀ ਕਿਵੇਂ ਲੱਗੀ। ਦੇਖੋ ਆਪਣੀ ਕੜੀ ਰਿੱਝੀ ਜਾਂਦੀ ਹੈ ਤੇ ਆਪਣੀ ਕੜੀ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ। ਇਹ ਬਿਲਕੁਲ ਵੀ ਜ਼ਿਆਦਾ ਖੱਟੀ ਨਹੀਂ ਬਣੀ ਸੀ ਤੇ ਜਿਸ ਹਿਸਾਬ ਨਾਲ ਆਪਾਂ ਬਣਾਈ ਸੀ ਉਨੀ ਹੀ ਖੱਟੀ ਹੈ। ਹੁਣ ਇਹਨੂੰ ਆਪਾਂ ਇੱਕ ਪਲੇਟ ਵਿੱਚ ਪਾ ਲਵਾਂਗੇ। ਇਹ ਕੜੀ ਇੱਕ ਵਾਰੀ ਜ਼ਰੂਰ ਟਰਾਈ ਕਰਿਓ, ਬਹੁਤ ਵਧੀਆ ਬਣਦੀ ਹੈ ਕੜੀ। ਮਟਰ ਅਤੇ ਪਿਆਜ਼ ਦੀ, ਇਹਦੇ ਵਿੱਚ ਆਪਾਂ ਆਲੂ ਨਹੀਂ ਪਾਏ ਸੀ। ਦੇਖੋ ਕਿੰਨੀ ਵਧੀਆ ਆਪਣੀ ਕੜੀ। ਇਹ ਕੜੀ ਤੁਸੀਂ ਪੂਰੀਆਂ, ਪਰਾਂਠੇ ਜਾਂ ਸਿੰਪਲ ਰੋਟੀ ਨਾਲ ਵੀ ਖਾ ਸਕਦੇ ਹੋ ਤੇ ਆਪਾਂ ਚਾਵਲਾਂ ਨਾਲ ਬਣਾਈ ਸੀ। ਦੇਖੋ ਕੜੀ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ। ਪਕੌੜਿਆਂ ਵਾਲੀ ਕੜੀ ਤਾਂ ਤੁਸੀਂ ਬਹੁਤ ਵੱਧ ਵਾਰ ਖਾਧੀ ਹੋਣੀ ਹੈ, ਪਰ ਪਿਆਜ਼ ਅਤੇ ਮਟਰਾਂ ਦੀ ਕੜੀ ਤੁਸੀਂ ਹੁਣ ਖਾਓ। ਧੰਨਵਾਦ ਜੀ ਵੀਡੀਓ ਦੇਖ।